ਧੰਨ ਧੰਨ ਸ਼ਹੀਦ ਬਾਬਾ ਦੀਪ ਸਿੰਘ ਜੀਆਂ ਦੀ ਮਿੱਠੀ ਪਿਆਰੀ ਯਾਦ ਸਿਮਰਤੀ ਜਨਮ ਦਿਹਾੜੇ ਦੀ ਖੁਸ਼ੀ ਦੇ ਅੰਦਰ ਇਹ ਲਗਾਤਾਰ 10 ਦਿਨ ਦੇ ਗੁਰਮਤਿ ਸਮਾਗਮਾਂ ਵਿੱਚ ਹਾਜ਼ਰੀਆਂ ਭਰ ਰਹੇ ਹੋ। ਸੋਦਰ ਰਹਿਰਾਸ ਜੀ ਦੇ ਜਾਪ ਉਪਰੰਤ ਸਤਿਗੁਰ ਜੀਆਂ ਦੀ ਇਲਾਹੀ ਬਾਣੀ ਸੁਖਮਨੀ ਸਾਹਿਬ ਦੇ ਜਾਪ ਉਪਰੰਤ ਹਜ਼ੂਰ ਜੀਆਂ ਦੇ ਹਜ਼ੂਰ ਹਾਜ਼ਰੀ ਵਿੱਚ ਕੀਰਤਨ ਦਰਬਾਰ ਸਜੇ ਹਨ। ਬਹੁਤ ਹੀ ਪਿਆਰ ਦੇ ਨਾਲ ਭਾਈ ਸਾਹਿਬ ਹੋਰਾਂ ਦੇ ਜਥੇ ਪਾਸੋਂ ਆਪ ਜੀਆਂ ਨੇ ਇਲਾਹੀ ਬਾਣੀ ਦੇ ਰਸ ਭਿੰਨੇ ਸ਼ਬਦ ਕੀਰਤਨ ਸਰਵਣ ਕੀਤੇ ਹਨ। ਕਲਯੁਗ ਮੈਂ ਕੀਰਤਨ ਪ੍ਰਧਾਨਾ, ਗੁਰਮੁਖ ਜਪੀਐ ਲਾਏ ਧਿਆਨਾ। ਕਲਯੁਗ ਵਿੱਚ ਸਭ ਤੋਂ ਵੱਡੀ ਪ੍ਰਧਾਨ ਭਗਤੀ ਇਹ ਹੈ ਕਿ ਸੰਗਤ ਵਿੱਚ ਬਹਿ ਕੇ ਅਕਾਲ ਪੁਰਖ waheguru ਜੀ ਦੀ ਕੀਰਤੀ ਕਰਨੀ, ਰੱਬ ਦੇ ਨਾਮ ਦੀ ਕੀਰਤੀ ਸੰਗਤ ਵਿੱਚ ਬਹਿ ਕੇ ਕਰਨੀ ਸਭ ਤੋਂ ਸ੍ਰੇਸ਼ਟ ਭਗਤੀ ਹੈ। ਇਸ ਲਈ ਕਿਹਾ ਕਲਯੁਗ ਮੈਂ ਕੀਰਤਨ ਪ੍ਰਧਾਨਾ। ਇਹਨੂੰ ਪਾਤਸ਼ਾਹ ਬਾਣੀ ਅੰਦਰ ਇੱਕ ਸ਼ਬਦ ਕਹਿੰਦੇ ਨੇ, ਸ਼ਬਦ ਤੁਹਾਨੂੰ ਯਾਦ ਹੈ, ਤੁਸੀਂ gurbani ਪੜ੍ਹਨ ਵਾਲੇ ਬੈਠੇ ਹੋ। ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦਾ ਅਸ਼ਟਪਦੀਆਂ ਵਿੱਚ ਸ਼ਬਦ ਹੈ। ਸ਼ਬਦ ਇੱਥੋਂ ਸ਼ੁਰੂ ਹੁੰਦਾ ਹੈ, ਪਾਠ ਪੜਿਓ ਅਰ ਵੇਦ ਵਿਚਾਰਿਓ, ਨਿਵਲ ਭੁਯੰਗਮ ਸਾਧੇ, ਪੰਚ ਜਨਾਂ ਸਿਉ ਸੰਗ ਨ ਛੁਟਕਿਓ, ਅਧਿਕ ਹਮ ਮੁਦ ਬਾਧੇ। ਪਿਆਰੇ ਇਨ ਵਿਧ ਮਿਲਨ ਨਾ ਜਾਈ, ਮੈਂ ਕੀਏ ਕਰਮ ਅਨੇਕਾਂ, ਹਾਰ ਪਰਿਓ ਸੁਆਮੀ ਕੇ ਦੁਆਰੇ, ਦੀਜੈ ਬੁੱਧ ਵਿਵੇਕਾ। ਮੋਨ ਭਇਓ ਕਰਪਾਤੀ ਰਹਿਓ, ਨਗਨ ਫਿਰਿਓ ਬਨ ਮਾਹੀ, ਤਟ ਤੀਰਥ ਸਭ ਧਰਤੀ ਭਰਮਿਓ, ਦੁਬਿਧਾ ਛੁਟਕੈ ਨਾਹੀ। ਮਨ ਕਾਮਨਾ ਤੀਰਥ ਜਾਇ ਵਸਿਓ, ਸਿਰ ਕਰਵਤ ਧਰਾਏ, ਮਨ ਕੀ ਮੈਲ ਨ ਉਤਰੈ, ਇਹ ਵਿਧ ਜੇ ਲਖ ਯਤਨ ਕਰਾਏ। ਅਖੀਰ ਵਿੱਚ ਪਾਤਸ਼ਾਹ ਆਖਰੀ ਪਦਾ ਪਤਾ ਕੀ ਕਹਿਣਗੇ? ਸਾਰੇ ਧਰਮ ਦੇ ਕਰਮ ਗਿਣਨ ਤੋਂ ਬਾਅਦ ਕਿ ਮੌਨ ਧਾਰਨ ਕਰਨਾ, ਵਰਤ ਰੱਖਣੇ, ਨੰਗੇ ਪੈਰੀਂ ਰਹਿਣਾ, ਜੰਗਲ ਵਿੱਚ ਰਹਿਣਾ, ਪੁੱਠੇ ਰੱਟ ਕੇ ਤਪ ਕਰਨਾ, ਨਿਉਲੀ ਕਰਮ ਕਰਨਾ, ਜਲ ਧਾਰੇ ਕਰਨੇ, ਪਾਠ ਪੜ੍ਹਨਾ, ਭਗਤੀ ਕਰਨੀ, ਤਪੱਸਿਆ ਕਰਨੀ, ਸਾਰੇ ਜੱਗ ਕਰਮ ਤੋਂ ਉੱਪਰ ਸ੍ਰੇਸ਼ਟ ਕਰਮ ਕੀ ਹੈ? ਹਰ ਕੀਰਤ ਸਾਧ ਸੰਗਤ ਹੈ।
ਕਹਿੰਦੇ ਭਾਈ ਸਾਧ ਸੰਗਤ ਵਿੱਚ ਬਹਿ ਕੇ ਰੱਬ ਦੀ ਕੀਰਤੀ ਕਰੋ, ਸਭ ਤੋਂ ਸ੍ਰੇਸ਼ਟ ਕਰਮ ਹੈ। ਕਲਯੁਗ ਮੈਂ ਕੀਰਤਨ ਪ੍ਰਧਾਨਾ, ਹਰ ਕੀਰਤ ਸਾਧ ਸੰਗਤ ਹੈ। ਸਿਰ ਕਰਮਨ ਕੇ ਕਰਮਾ ਸ੍ਰੇਸ਼ਟ ਕਰਮ ਹੈ, ਸਭ ਕਰਮਾਂ ਤੋਂ ਉੱਤਮ ਕਰਮ। ਪਰ ਮਿਲਦਾ ਕਿਹਨੂੰ? ਕਹੋ ਨਾਨਕ ਤਿਸ ਭਇਓ ਪ੍ਰਾਪਤ, ਜਿਸ ਪੁਰਬ ਲਿਖੇ ਕਾ ਲਹਿਣਾ। ਜਿਹਦੇ ਮਸਤਕ ਦੇ ਭਾਗ ਚੰਗੇ, ਪੂਰਬਲੇ ਕਰਮ ਬਖਸ਼ਿਸ਼ ਕਰਕੇ ਰੱਬ ਨੇ ਉਹਦੇ ਉੱਤੇ ਕਿਰਪਾ ਕਰ ਦਿੱਤੀ। ਫਿਰ ਸਾਧ ਸੰਗਤ ਜੇ ਸ੍ਰੇਸ਼ਟ ਕਰਮ ਤੇ ਇੰਨਾ ਔਖਾ ਪਤਾ ਕਿਉਂ ਹੈ? ਇਹਦੇ ਵਿੱਚ ਇੱਕ ਕੰਡੀਸ਼ਨ ਹੈ, ਗੁਰਮੁਖ ਜਪੀਐ ਲਾਏ ਧਿਆਨਾ। ਗੁਰੂ ਦੇ ਰਾਹੀਂ ਜਪੋ, ਕੀਰਤੀ ਕਰੋ, ਪਰ ਕਾਹਦੇ ਨਾਲ? ਲਾਏ ਧਿਆਨਾ। ਧਿਆਨ ਲਾਉਣਾ ਸਭ ਤੋਂ ਔਖਾ ਆ। ਉਹ ਧਿਆਨ ਨਹੀਂ ਜਿਹੜਾ ਬਾਹਰੀ ਤੌਰ ਤੇ ਵਿਖਾਵੇ ਮਾਤਰ ਹੋਵੇ ਕਿ ਅੱਖਾਂ ਮੀਟ ਕੇ ਬੈਠੇ। ਉਹ ਧਿਆਨ ਜਿਹਦੇ ਵਿੱਚ ਸੰਗਤ ਵਿੱਚ ਬੈਠਿਆਂ ਜਪ ਰਹੇ ਆ, ਅੱਖਾਂ ਖੁੱਲੀਆਂ ਨੇ ਤੇ ਸ਼ਬਦ ਵਿੱਚ ਧਿਆਨ ਹੈ। ਔਰ ਪਾਤਸ਼ਾਹ ਨੇ ਇਹ ਨਹੀਂ ਕਿਹਾ ਵੀ ਬਾਹਰੀ ਤੌਰ ਤੇ ਕੋਈ ਧਿਆਨ ਲਾ ਕੇ ਬੈਠੇ ਹੋ, ਚੰਗੀ ਗੱਲ ਹੈ ਜੇ ਕਿਸੇ ਦਾ ਧਿਆਨ ਲੱਗਦਾ ਹੈ, ਕੋਈ ਨੇਤਰ ਬੰਦ ਕਰਕੇ ਧਿਆਨ ਲਾ ਲੈਂਦਾ, ਬਹੁਤ ਚੰਗੀ ਗੱਲ ਹੈ। ਪਰ ਸਾਧ ਸੰਗਤ ਉਹ ਧਿਆਨ ਜਿਹਦੇ ਵਿੱਚ ਅੱਖਾਂ ਤੁਹਾਡੀਆਂ ਖੁੱਲੀਆਂ ਨੇ ਤੇ ਧਿਆਨ ਤੁਹਾਡਾ ਗੁਰੂ ਦੇ ਸ਼ਬਦ ਵਿੱਚ, katha ਵਿੱਚ, ਕੀਰਤਨ ਵਿੱਚ। ਗੁਰਮੁਖ ਜਪੀਐ ਲਾਏ ਧਿਆਨ, ਇਹ ਸਭ ਤੋਂ ਔਖਾ ਕੰਮ ਹੈ। ਔਰ ਤੁਸੀਂ ਇਹ ਚੀਜ਼ ਮਹਿਸੂਸ ਕਰੋਗੇ, ਮੇਰੇ ਨਾਲ ਵੀ ਇਸ ਤਰ੍ਹਾਂ ਬਹੁਤ ਵਾਰ ਹੁੰਦਾ ਕਿ ਜਪਜੀ ਸਾਹਿਬ ਦੀਆਂ 20 ਪੌੜੀਆਂ ਲੰਘ ਜਾਂਦੀਆਂ ਨੇ, ਫਿਰ ਯਾਦ ਆਉਂਦਾ ਵੀ ਜਪਜੀ ਸਾਹਿਬ ਪੜ੍ਹ ਰਿਹਾ ਮੈਂ। ਜਪਜੀ ਸਾਹਿਬ ਕਰ ਰਹੇ ਹੋ, ਧਿਆਨ ਕਿਤੇ ਹੋਰ ਚੱਲ ਰਿਹਾ, ਕਿਸੇ ਨਾਲ ਗੱਲਾਂ ਹੋ ਰਹੀਆਂ ਨੇ, ਕਿਸੇ ਨੂੰ ਸੁਨੇਹਾ ਦੇ ਰਹੇ ਆ, ਕੋਈ ਰਿਸ਼ਤੇਦਾਰੀ ਦੇ ਕੰਮ ਚੇਤੇ ਆ ਰਹੇ ਨੇ, ਕੋਈ ਘਰ ਦੇ ਕੰਮ ਚੇਤੇ ਆ ਰਹੇ ਨੇ, ਔਰ ਫਿਰ ਕਿਤੇ ਚੇਤੇ ਆਉਂਦਾ ਵੀ ਜਪਜੀ ਸਾਹਿਬ। ਕਈ ਵਾਰ ਉਹ ਵੀ ਯਾਦ ਨਹੀਂ ਆਉਂਦਾ, ਉਦੋਂ ਹੀ ਯਾਦ ਆਏਗਾ ਜਦੋਂ ਸ਼ਲੋਕ ਤੇ ਪਹੁੰਚ ਜਾਂਦੇ ਵੀ ਸਮਾਪਤ ਹੋ ਗਿਆ ਜੀ, ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ। ਇਹਦਾ ਮਤਲਬ ਧਿਆਨ ਨਹੀਂ ਲੱਗਿਆ। ਬਹੁਤ ਵੱਡੀ ਭਗਤੀ ਸੀ ਜੇ ਉਹਦੇ ਵਿੱਚ ਧਿਆਨ ਲੱਗ ਜਾਏ। ਔਰ ਜਿਹੜਾ ਧਿਆਨ ਬਾਹਰੀ ਤੌਰ ਤੇ ਹੈ, ਉਹਦੇ ਵਾਸਤੇ ਪਾਤਸ਼ਾਹ ਨੇ ਉਹਦਾ ਖੰਡਨ ਵੀ ਕੀਤਾ ਕਿ ਵਿਖਾਵੇ ਵਾਸਤੇ ਨਾ ਐਵੇਂ ਅੱਖਾਂ ਬੰਦ ਕਰਕੇ ਬੈਠੀ, ਧਿਆਨ ਲਾ ਅੰਦਰੋਂ। ਕਈ ਵਾਰ ਅੱਖਾਂ ਬੰਦ ਨੇ, ਸੁਰਤ ਕਿਤੇ ਹੋਰ ਹੈ, ਅੱਖਾਂ ਬੰਦ ਨੇ, ਸੋਚ ਕਿਤੇ ਹੋਰ ਰਹੇ ਹੋ। ਜਦੋਂ ਸੋਚ ਖਤਮ ਹੋ ਜਾਏ, ਫਿਰ ਸਿੱਧਾ ਹੀ ਉਹ ਬੰਦਾ ਡਾਇਰੈਕਟ ਨੀਂਦ 'ਚ ਚਲੇ ਜਾਂਦਾ।
ਉਸ ਧਿਆਨ ਨੂੰ ਪਾਤਸ਼ਾਹ ਨੇ ਕਿਹਾ ਭਾਈ ਨਹੀਂ, ਇਹ ਪ੍ਰਵਾਨ ਨਹੀਂ ਹੈ, ਉਹ ਵਕ ਲਾਏ ਧਿਆਨਾ ਹੈ। ਤਿੰਨ ਜਾਨਵਰਾਂ ਦਾ ਜ਼ਿਕਰ ਕੀਤਾ ਹੈ, ਇੱਕ ਪੰਛੀ, ਦੋ ਜਾਨਵਰ, ਜਿਨ੍ਹਾਂ ਦੇ ਧਿਆਨ ਨੂੰ ਮਹਾਰਾਜ ਨੇ ਉਦਾਹਰਨ ਦੇ ਕੇ ਕਈ ਥਾਵਾਂ ਤੇ ਖੰਡਨ ਕੀਤਾ ਹੈ। ਉਹ ਪਖੰਡ ਰੂਪੀ ਧਿਆਨ ਜਿਹੜਾ ਹੈ, ਉਹਦੇ ਵਿੱਚ ਇੱਕ ਪਾਤਸ਼ਾਹ ਕਹਿਣਗੇ ਬਕ ਲਾਏ ਧਿਆਨਾ। ਇਹ ਸਵਈਆ ਤੁਹਾਨੂੰ ਯਾਦ ਹੈ, ਰੋਜ਼ ਨਿਤਨੇਮ ਵਿੱਚ ਆਉਣਾ, ਉਹ ਪ੍ਰਵਾਨ ਨਹੀਂ ਹੈ। ਕਹਾ ਭਇਓ ਜੋ ਦੋ ਲੋਚਨ ਮੂੰਦ ਕੇ ਬੈਠ ਰਹੋ ਬਕ ਲਾਏ ਧਿਆਨ। ਭਾਈ ਉਹ ਤੂੰ ਵਗਲੇ ਦੀ ਤਰ੍ਹਾਂ ਜਿਹੜਾ ਧਿਆਨ ਲਾਇਆ ਉਹ ਵੀ ਪ੍ਰਵਾਨ ਨਹੀਂ, ਕਿਉਂਕਿ ਉਹਦਾ ਧਿਆਨ ਇੰਨਾ ਖਤਰਨਾਕ ਹੈ। ਉਹ ਨਦੀ ਦੇ ਕੰਢੇ ਤੇ ਬੈਠਾ ਹੈ ਤੇ ਮਛਲੀ ਨੂੰ ਭੁਲੇਖਾ ਪਤਾ ਕੀ ਪੈਂਦਾ ਵੀ ਸੁੱਤਾ ਪਿਆ। ਜਦੋਂ ਬਿਲਕੁਲ ਕੋਈ ਡੱਡੀ ਮੱਛੀ ਕੰਢੇ ਤੇ ਆਉਂਦੀ ਹੈ, ਇੱਕਦਮ ਚੁੱਕ ਲੈਂਦਾ। ਦੂਸਰਾ ਧਿਆਨ ਜਿਹੜਾ ਉਹ ਬਿੱਲੇ ਦਾ, ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ 33 ਸਵਈਆਂ ਵਿੱਚ ਬਿੱਲੇ ਦਾ ਵੀ ਜ਼ਿਕਰ ਕੀਤਾ। ਕਹਿੰਦੇ ਬਿੱਲਾ ਅੱਖਾਂ ਮੀਟ ਕੇ ਬਹਿ ਜਾਂਦਾ, ਬਿੱਲੀ ਉੱਥੇ ਬਿੱਲਾ ਲਿਖਿਆ ਅੱਖਾਂ ਮੀਟ ਕੇ ਬਹਿ ਜਾਂਦਾ, ਚੂਹੇ ਨੂੰ ਲੱਗਦਾ ਤਾਂ ਸੁੱਤਾ ਪਿਆ, ਜਦੋਂ ਚੂਹਾ ਨੇੜੇ ਆਉਂਦਾ ਝਪਟ ਮਾਰ ਕੇ ਚੁੱਕ ਲੈਂਦਾ। ਔਰ ਤੀਸਰਾ ਬਘਿਆੜ, ਜਦੋਂ ਬਘਿਆੜ ਸ਼ਿਕਾਰ ਕਰਦਾ, ਉਹ ਐਂ ਅੱਖਾਂ ਬੰਦ ਕਰਕੇ ਬੈਠਾ, ਜਾਨਵਰ ਨੂੰ, ਦੂਜਿਆਂ ਨੂੰ, ਹਿਰਨਾਂ ਨੂੰ ਐਂ ਲੱਗਦਾ ਸੁੱਤਾ ਪਿਆ, ਪਰ ਉਹ ਚੁੱਕ ਲੈਂਦਾ। ਪਾਤਸ਼ਾਹ ਨੇ ਕਿਹਾ ਔਖੀ ਭਗਤੀ ਇਸ ਲਈ ਹੈ ਭਾਈ, ਅੱਖਾਂ ਖੁੱਲੀਆਂ ਵੀ ਹੋਣ, ਤੇਰਾ ਧਿਆਨ ਲੱਗਿਆ ਹੋਵੇ, ਤੇਰੀ ਸੁਰਤ ਉਹਦੇ ਵਿੱਚ ਹੋਵੇ, ਇਹ ਸਭ ਤੋਂ ਔਖੀ ਭਗਤੀ ਹੈ। ਕਲਯੁਗ ਮੈਂ ਕੀਰਤਨ ਪ੍ਰਧਾਨਾ, ਗੁਰਮੁਖ ਜਪੀਐ ਲਾਏ ਧਿਆਨਾ। ਸਭ ਤੋਂ ਸ੍ਰੇਸ਼ਟ ਕਰਮ ਹਰ ਕੀਰਤ ਸਾਧ ਸੰਗਤ ਹੈ, ਸਿਰ ਕਰਮਨ ਕੇ ਕਰਮਾ ਕਹੋ ਨਾਨਕ ਤਿਸ ਭਇਓ ਪ੍ਰਾਪਤ, ਜਿਸ ਪੁਰਬ ਲਿਖੇ ਕਾ ਲਹਿਣਾ। ਜੇ ਧਿਆਨ ਥੋੜਾ ਜਿਹਾ ਵੀ ਲੱਗ ਜਾਏ ਨਾ ਕੀਰਤਨ katha 'ਚ, ਲਾਭ ਕੀ ਹੁੰਦਾ ਉਹ ਆਪਾਂ ਵਿਚਾਰ ਕਰਨੀ। ਲਾਭ ਕੀ ਹੁੰਦਾ ਉਹ ਆਪਾਂ ਵਿਚਾਰ ਕਰਨੀ। ਇੱਕ ਵਾਰ ਆਪੋ ਆਪਣੇ ਮਨ ਵਿੱਚ ਧਿਆਨ ਧਰ ਕੇ ਮੰਗੋ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ, ਪਾਤਸ਼ਾਹ ਸਰੀਰ ਕਰਕੇ ਤੁਸੀਂ ਕਿਰਪਾ ਕੀਤੀ ਸਾਨੂੰ ਲੈ ਆਂਦਾ, ਹੁਣ ਧਿਆਨ ਲਾਉਣਾ ਵੀ ਆਪ ਕਿਰਪਾ ਕਰੋ, ਕਿਉਂਕਿ ਆਪਣੇ ਵੱਸ ਨਹੀਂ। ਸੁਰਤੀ ਵੀ ਮਹਾਰਾਜ ਆਪ ਟਿਕਾਓ, ਸਾਨੂੰ ਕਿਤੇ ਬੰਦੇ ਨਾ ਦਿਸੀ ਜਾਣ, ਸਾਨੂੰ ਕਿਤੇ ਬੰਦਿਆਂ ਦੇ ਕੱਪੜੇ ਨਾ ਦਿਸੀ ਜਾਣ। ਪਾਤਸ਼ਾਹ ਇਹਨਾਂ ਵਿੱਚ ਬੈਠਿਆਂ ਅੱਖਾਂ ਖੁੱਲੀਆਂ ਵਿੱਚ ਵੀ ਧਿਆਨ ਲਾਓ, ਕਿਰਪਾ ਕਰੋ ਪਾਤਸ਼ਾਹ ਸਾਡੀ ਸੁਰਤੀ ਦਾ ਧਿਆਨ ਲੱਗ ਜਾਏ। ਇਹ ਸੁਰਤ ਕਰਕੇ ਮੰਗੋ ਤੇ ਨਾਲੇ ਹਾਜ਼ਰੀ ਲਾਓ। ਦੋਵੇਂ ਹੱਥ ਜੋੜ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਨੂੰ ਸੀਸ ਝੁਕਾਓ, ਆਖੋ ਜੀ waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਇੱਕ ਵਾਰ ਆਖੋ ਸਤਨਾਮ ਸ੍ਰੀ, ਫਿਰ ਆਖੋ ਸਤਨਾਮ ਸ੍ਰੀ। ਸੌਖਾ ਬਹੁਤ ਹੈ, ਹਰ ਕੀਰਤ ਸਾਧ ਸੰਗਤ ਹੈ, ਬਹੁਤ ਸੌਖਾ ਕਰਮ ਤੇ ਸ੍ਰੇਸ਼ਟ। ਸੌਖਾ ਪਤਾ ਕਿਉਂ?
ਜਿੰਨੇ ਬਾਕੀ ਧਰਮ ਦੇ ਕਰਮ ਨੇ ਨਾ, ਉਹਦੇ ਵਿੱਚ ਪੈਸੇ ਵੀ ਲੱਗਦੇ ਨੇ, ਸਰੀਰ ਦੀ ਮੁਸ਼ੱਕਤ ਬਹੁਤ ਹੁੰਦੀ ਹੈ। ਦੋ ਚੀਜ਼ਾਂ ਨੇ, ਪੈਸੇ ਵੀ ਲੱਗਣਗੇ, ਸਰੀਰ ਦੀ ਮੁਸ਼ੱਕਤ ਬਹੁਤ ਹੋਏਗੀ। ਕਿਸੇ ਨੇ ਜੱਗ ਕਰਨਾ, ਪੈਸੇ ਖਰਚਣੇ ਪੈਣੇ ਨੇ, ਨੱਠ ਭੱਜ ਕਰਨੀ ਪੈਣੀ, ਕਿੰਨੀਆਂ ਰਸਤਾਂ ਲਿਆਉਣੀਆਂ ਪੈਣੀਆਂ, ਲੰਗਰ ਦਾ ਪ੍ਰਬੰਧ ਕਰਨਾ ਪੈਣਾ, ਥੁੜ ਨਾ ਜਾਵੇ, ਟੈਨਸ਼ਨ ਰਹਿਣੀ ਹੈ। ਜੇ ਕਿਸੇ ਨੇ ਵਰਤ ਰੱਖਣਾ, ਸਰੀਰ ਦੀ ਮੁਸ਼ੱਕਤ ਹੈ, ਉਹਨੂੰ ਦਰਦ ਸਹਿਣਾ ਪੈਣਾ, ਉਹਨੂੰ ਉਹ ਚੀਜ਼ ਬਰਦਾਸ਼ਤ ਕਰਨੀ ਪਏਗੀ। ਨਾ ਚਾਹੁੰਦਿਆਂ ਹੋਇਆਂ ਵੀ ਉਹਨੂੰ ਵਰਤ ਰੱਖ ਕੇ ਔਖਾ ਸਮਾਂ ਕੱਢਣਾ ਪੈਂਦਾ, ਸਰੀਰ ਦੀ ਮੁਸ਼ੱਕਤ ਹੈ। ਤੀਰਥ ਯਾਤਰਾ ਤੇ ਜਾਣਾ, ਸਰੀਰ ਥੱਕ ਜਾਣਗੇ, ਪੈਸੇ ਵੀ ਲੱਗਣਗੇ। ਕਿਸੇ ਨੇ ਪੁੱਠੇ ਲਟਕ ਕੇ ਤਪ ਕਰਨਾ, ਸਰੀਰ ਨੂੰ ਕਸ਼ਟ ਦੇ ਰਹੇ ਹੋ। ਨੰਗੇ ਪੈਰੀਂ ਰਹਿਣਾ ਸਰੀਰ ਦਾ ਕਸ਼ਟ ਹੈ, ਮੌਨ ਧਾਰਨ ਕਰਨਾ ਸਰੀਰ ਦਾ ਕਸ਼ਟ ਹੈ। ਪਾਤਸ਼ਾਹ ਕਹਿੰਦੇ ਭਾਈ ਸਤ ਸੰਗਤ ਵਿੱਚ ਦੋਏ ਚੀਜ਼ਾਂ ਨਹੀਂ ਹੁੰਦੀਆਂ, ਨਾ ਤੁਹਾਡਾ ਪੈਸਾ ਲੱਗਣਾ, ਨਾ ਤੁਹਾਡੀ ਸਰੀਰ ਦੀ ਮੁਸ਼ੱਕਤ ਹੈ। ਬਿਲਕੁਲ ਰਿਲੈਕਸ ਹੋ ਕੇ ਬੈਠੇ ਹੋ, ਤੁਹਾਨੂੰ ਕੋਈ ਠੰਡ ਨਾ ਲੱਗੇ, ਆਲੇ ਦੁਆਲਿਓਂ ਪਰਦੇ ਲਾਏ ਨੇ, ਬਿਲਡਿੰਗ ਬਣੀ ਹੋਈ ਹੈ, ਹਵਾ ਨਾ ਲੱਗੇ, ਸਰੀਰ ਰਿਲੈਕਸ ਹੈ। ਗਰਮੀ ਹੋ ਜਾਏ ਤਾਂ ਪੱਖੇ ਲੱਗੇ ਹੋਏ ਨੇ, ਏਸੀ ਲੱਗੇ ਹੋਏ ਨੇ, ਸਰੀਰ ਦੀ ਮੁਸ਼ੱਕਤ ਨਹੀਂ ਹੈ, ਕੋਈ ਕਸ਼ਟ ਨਹੀਂ ਹੈ ਸਰੀਰ ਨੂੰ, ਬਿਲਕੁਲ ਆਪਣੇ ਆਪ ਨੂੰ ਕੰਫਰਟੇਬਲ ਬੈਠੋਗੇ ਸਰੀਰ ਕਰਕੇ। ਔਰ ਦੂਜਾ ਪੈਸਾ ਨਹੀਂ ਖਰਚ ਹੋਇਆ। ਤੁਸੀਂ ਸੰਗਤ ਵਿੱਚ ਆਏ ਹੋ, 1 ਰੁਪਈਆ ਮੱਥਾ ਟੇਕੋ, 2 ਟੇਕੋ, 10 ਰੱਖੋ, 20 ਰੱਖੋ, 50 ਰੱਖੋ, ਨਾ ਵੀ ਰੱਖੋ, ਖਾਲੀ ਹੱਥ ਵੀ ਮੱਥਾ ਟੇਕ ਕੇ ਬਹਿ ਜਾਓ, ਤੁਹਾਨੂੰ ਕੋਈ ਐ ਨਹੀਂ ਕਹੇਗਾ ਵੀ ਯਾਰ ਇਹਨੇ ਖਾਲੀ ਹੱਥ ਮੱਥਾ ਟੇਕਿਆ, ਤੈਨੂੰ ਨਹੀਂ ਬਹਿਣ ਦੇਣਾ। ਖਾਲੀ ਹੱਥ ਵੀ ਨਮਸਕਾਰ ਕਰਕੇ ਬਹਿ ਜਾਓ, ਤੁਸੀਂ ਮੂਹਰੇ ਬਹਿ ਸਕਦੇ ਹੋ। ਇੱਥੇ ਕੋਈ ਕੰਡੀਸ਼ਨ ਨਹੀਂ ਕਿ ਪੈਸੇ ਲੈ ਕੇ ਆਓ, ਮੱਥਾ ਟੇਕੋ, ਫਿਰ ਸੰਗਤ ਵਿੱਚ ਬਹਿਣਾ। ਦੋ ਚੀਜ਼ਾਂ ਤੁਹਾਡੀਆਂ ਨਹੀਂ ਲੱਗੀਆਂ, ਨਾ ਕੋਈ ਪੈਸਾ, ਨਾ ਸਰੀਰ ਦੀ ਮੁਸ਼ੱਕਤ। ਸਾਧ ਸੰਗਤ ਇਸ ਲਈ ਸੌਖਾ ਹੈ ਔਰ ਫਲ ਇਹਦਾ ਦੂਜੇ ਕਰਮਾਂ ਨਾਲੋਂ ਵੱਧ ਮਿਲਣਾ ਹੈ। ਜਿੰਨਾ ਕੋਈ ਮੌਨ ਧਾਰਨ ਕਰਕੇ ਫਲ ਲੈਂਦਾ, ਉਹਦੇ ਨਾਲੋਂ ਕਈ ਗੁਣਾ ਵੱਧ ਫਲ ਤੁਹਾਨੂੰ ਸੰਗਤ ਵਿੱਚ ਬੈਠਿਆਂ ਬੋਲਣ ਵਾਲਿਆਂ ਨੂੰ ਮਿਲ ਜਾਣਾ। ਜੇ ਕੋਈ ਰਸਨਾ ਤੋਂ ਬੋਲੇ ਸਤਨਾਮ ਸ੍ਰੀ, ਫਿਰ ਆਖੋ ਸਤਨਾਮ ਸ੍ਰੀ। ਅੱਛਾ, ਫਲ ਪਤਾ ਕਿਉਂ ਜ਼ਿਆਦਾ ਹੈ? ਇੱਕ ਵਾਰ waheguru ਕਿਹਾ, ਕਿੰਨੀ ਵਾਰ ਕੰਨਾਂ ਨੇ ਸੁਣਿਆ? ਇੱਕ ਵਾਰ ਕਿਹਾ। ਸੰਗਤ ਵਿੱਚ ਲਾਭ ਇਸ ਲਈ ਹੈ, ਤੁਸੀਂ ਆਖਿਆ ਇੱਕ ਵਾਰ ਹੈ ਕਿ ਸਤਨਾਮ ਸ੍ਰੀ waheguru, ਕਿੰਨੀ ਆਵਾਜ਼ ਆਈ, ਕਿੰਨੀ ਵਾਰ ਸਿਮਰਨ ਹੋਇਆ। ਔਰ ਸਾਧ ਸੰਗਤ, ਸੰਗਤ ਵਿੱਚ ਕਿਸੇ ਨੂੰ ਸਿਮਰਨ ਕਰਨਾ ਆ ਜਾਏ, ਗੁਰੂ ਫਿਰ 4 ਗੁਣਾ ਉਹ ਸਿਮਰਨ ਨੂੰ ਵਧਾ ਦਿੰਦਾ ਸੰਗਤ ਵਿੱਚ। ਮੈਂ ਕਈ ਵਾਰ ਐਗਜ਼ਾਮਪਲ ਮੰਜੀ ਸਾਹਿਬ ਤੋਂ ਵੀ ਬੇਨਤੀ ਕਹੀ, ਦੁਨਿਆਵੀ ਤੌਰ ਤੇ ਦੂਜੇ ਕੰਮ ਔਖੇ ਨੇ, ਲਾਭ ਘੱਟ ਹੈ। ਜਿਵੇਂ ਦਿਹਾੜੀਦਾਰ ਬੰਦਾ ਸਾਰਾ ਦਿਨ ਸਿਰ ਤੇ ਰੇਤਾ, ਬਜਰੀ, ਸੀਮੈਂਟ, ਇੱਟਾਂ ਢੋਂਦਾ, ਕੱਪੜੇ ਲਿਬੜਦੇ ਨੇ, ਸਰੀਰ ਦੀ ਮੁਸ਼ੱਕਤ ਹੁੰਦੀ ਹੈ।
ਉਹਨੂੰ ਪਸੀਨਾ ਵੀ ਆਉਂਦਾ ਹੈ, ਪਰ ਸ਼ਾਮ ਨੂੰ ਪੈਸੇ ਤਾਂ 500 ਰੁਪਈਆ ਮਿਲਦਾ ਨਾ, 5 ਨਹੀਂ 700 ਦਿਹਾੜੀ ਮਿਲ ਜਾਏਗੀ। ਉਹਦੇ ਮੁਕਾਬਲੇ ਵਿੱਚ ਜਿਹੜਾ ਕਰਿਆਨੇ ਦੀ ਦੁਕਾਨ ਤੇ ਬੰਦਾ ਬੈਠਾ ਹੈ, ਭਾਵੇਂ ਉਹਨੇ ਥੋੜ੍ਹੇ ਸੌਦੇ ਰੱਖੇ ਹੋਏ ਨੇ, ਉਹ ਕਰਿਆਨੇ ਦੀ ਦੁਕਾਨ ਖੋਲ੍ਹ ਕੇ ਬੈਠਾ, ਭਾਰ ਨਹੀਂ ਢੋ ਰਿਹਾ, ਪੱਖਾ ਚੱਲਦਾ, ਦੁਕਾਨ ਤੇ ਬੈਠਾ, ਗ੍ਰਾਹਕ ਆਇਆ, ਸੌਦਾ ਦੇ ਦਿੱਤਾ। ਸ਼ਾਮਾਂ ਨੂੰ ਜਦੋਂ ਵਟਕ ਵੇਖਦਾ ਨਾ, ਦਿਹਾੜੀਦਾਰ ਨਾਲੋਂ ਵੱਧ ਪੈਸੇ ਕਮਾ ਜਾਂਦਾ ਛੋਟੀ ਜਿਹੀ ਦੁਕਾਨ ਵਾਲਾ ਵੀ। ਮੁਸ਼ੱਕਤ ਨਹੀਂ ਹੈ ਸਰੀਰ ਦੀ ਕੋਈ, ਪਰ ਫਿਰ ਚਲੋ ਉਹਦੀ ਮਿਹਨਤ ਹੈ। ਕਿਉਂ? ਉਹ ਉੱਠਦਾ 20 ਵਾਰ ਉੱਠਦਾ, 5 ਰੁਪਏ ਸੌਦੇ ਲਈ ਵੀ ਉਹਨੂੰ ਉੱਠਣਾ ਹੀ ਪੈਣਾ। 1 ਰੁਪਏ ਦਾ ਸੌਦਾ ਕਿਸੇ ਬੱਚੇ ਨੇ ਲੈਣਾ ਤਾਂ ਵੀ ਉਹਨੂੰ ਉੱਠ ਕੇ ਸੌਦਾ ਦੇਣਾ ਪੈਣਾ। ਚਲੋ ਉਹਦੀ ਇਹ ਮਿਹਨਤ ਹੈ। ਉਹਦੇ ਮੁਕਾਬਲੇ ਵਿੱਚ ਜਿਹੜੇ ਕੱਪੜੇ ਵੇਚਣ ਵਾਲੇ ਨੇ, ਕਲਾਥ ਹਾਊਸ ਵਾਲੇ ਨੇ, ਉਹਨਾਂ ਬੰਦਿਆਂ ਦੀ ਮੁਸ਼ੱਕਤ ਘੱਟ ਹੈ, ਕਰਿਆਨੇ ਨਾਲੋਂ ਪੈਸਾ ਵੱਧ ਕਮਾਉਂਦੇ ਨੇ। ਉਹਦੇ ਦਿਹਾੜੀ ਦੇ 5-10 ਸੂਟ ਵਿਕ ਜਾਣ ਨਾ, ਕਰਿਆਨੇ ਵਾਲੇ ਨਾਲੋਂ ਵੱਧ ਕਮਾਈ ਕਰ ਜਾਂਦਾ। ਕਰਿਆਨੇ ਵਾਲਾ 10 ਰੁਪਏ ਦਾ ਸੌਦਾ ਵੇਚਦਾ, ਰੁਪਈਆ ਵਿੱਚ ਬਚਦਾ, ਤੇ ਕੱਪੜੇ ਵਾਲਾ ਉਹਨੇ 1200 ਵਾਲਾ ਸੂਟ 3200 ਦਾ ਕਹਿ ਕੇ ਸ਼ੁਰੂ ਕਰਨਾ। ਉਹਨੂੰ ਪਤਾ ਹੈ ਬੀਬੀਆਂ ਨੇ ਰੇਟ ਘਟਾਉਣਾ ਹੀ ਘਟਾਉਣਾ ਹੈ। 3200 ਦਾ 2200 ਹੱਸ ਕੇ ਦੇ ਦੇਣਾ, ਉਹਨੇ 1200 ਦਾ 3200 ਕਹਿ ਕੇ 2200 ਦਾ ਵੇਚ ਦੇਣਾ। 1000 ਰੁਪਈਆ ਸਿੱਧਾ ਬਚਣਾ ਉਹਨੂੰ ਇੱਕ ਸੂਟ ਮਗਰ, ਕਿਉਂਕਿ ਉਹਨੂੰ ਪਤਾ ਹੈ ਪੈਸੇ ਘਟਾਉਣੇ ਨੇ। ਪਰ ਉਹਦੀ ਮੁਸ਼ੱਕਤ ਹੈ। ਚਲੋ ਪਤਾ ਕੀ ਮਿਹਨਤ ਉਹਦੀ ਇਹ ਹੈ, ਕਿਸੇ ਨੇ ਇੱਕ ਸੂਟ ਲੈਣਾ, ਉਹਨੂੰ 20 ਵਿਖਾਉਣੇ ਪੈਂਦੇ ਨੇ। ਅੱਛਾ ਚਲੋ ਭੈਣਾਂ ਬੈਠੀਆਂ ਨੇ, 20 ਸੂਟ ਉਹ ਵਿਖਾਉਂਦਾ, ਭੈਣੇ ਆ ਵੀ ਵੇਖੋ, ਭੈਣ ਜੀ ਆ ਵੀ ਵੇਖੋ। 20 ਸੂਟ ਵੇਖਣ ਤੋਂ ਬਾਅਦ ਕਈ ਵਾਰ ਇੱਦਾਂ ਦੀਆਂ ਵੀ ਭੈਣਾਂ ਕਹਿੰਦੀ ਭਾਈ ਕੋਈ ਪਸੰਦ ਨਹੀਂ ਭਾਜੀ, ਉੱਠ ਕੇ ਚਲੀਆਂ ਗਈਆਂ। ਹੁਣ ਉਹ ਲੜ ਥੋੜ੍ਹੀ ਸਕਦਾ ਵੀ ਮੈਂ ਅੱਧਾ ਘੰਟਾ ਹੋ ਗਿਆ ਤੁਹਾਨੂੰ ਥਾਨ ਖੋਲ੍ਹ ਖੋਲ੍ਹ ਕੇ ਕੱਪੜੇ ਵਿਖਾਉਣੇ, ਇੱਕ ਵੀ ਨਹੀਂ ਖਰੀਦੇ। 20-50 ਸੂਟ ਢੇਰ ਲੱਗ ਜਾਣਗੇ, ਇੱਕ ਵੀ ਨਹੀਂ ਖਰੀਦਣਾ, ਭਾਈ ਪਸੰਦ ਨਹੀਂ, ਦੂਜੀ ਦੁਕਾਨ ਤੇ ਚੱਲ ਜਾਣਾ। ਇੰਨੀ ਕੁ ਮੁਸ਼ੱਕਤ ਹੈ ਉਹ ਦੁਕਾਨਦਾਰ ਦੀ। ਪਰ ਬਾਹਰੀ ਤੌਰ ਤੇ ਉਹ ਕਰਿਆਨੇ ਵਾਲੇ ਨਾਲੋਂ ਵੱਧ ਪੈਸਾ 5-7 ਸੂਟ ਵੇਚ ਕੇ ਕਮਾ ਜਾਂਦਾ ਹੈ। ਉਹ ਤੋਂ ਘੱਟ ਮਿਹਨਤ ਸੁਨਿਆਰ ਦੀ ਹੈ, ਇੱਕ ਗਹਿਣਾ ਵੀ ਵਿਕ ਜਾਏ ਕੱਪੜੇ ਵਾਲੇ ਨਾਲੋਂ ਵੱਧ ਕਮਾਈ ਕਰ ਜਾਂਦਾ ਹੈ। ਸੁਨਿਆਰ ਨਾਲੋਂ ਘੱਟ ਮਿਹਨਤ ਜੌਹਰੀ ਦੀ ਹੈ। ਜਿਹੜੇ ਲੋਕ ਹੀਰੇ ਵੇਚਦੇ ਨੇ, ਇੱਕ ਅੱਧਾ ਹੀਰਾ 10-20 ਮਹੀਨੇ ਬਾਅਦ ਵੀ ਵਿਕ ਜਾਏ ਤਾਂ ਵੀ ਉਹ ਲੱਖਾਂ ਰੁਪਈਆ ਕਮਾ ਜਾਂਦੇ ਨੇ। ਸੱਜਣੋਂ ਮਿਹਨਤ ਘੱਟ ਹੈ, ਹੀਰੇ ਵੇਚਣ ਵਾਲੇ ਦੀ ਕਮਾਈ ਵੱਧ ਹੈ। ਇੱਦਾਂ ਪਾਤਸ਼ਾਹ ਨੇ ਕਿਹਾ ਸੰਗਤ ਵਿੱਚ ਬਹਿ ਕੇ ਹੀਰੇ ਵਰਗਾ ਨਾਮ ਜਪ ਲਈ, ਮਿਹਨਤ ਘੱਟ ਹੈ, ਤੈਨੂੰ ਕਮਾਈ ਜ਼ਿਆਦਾ ਹੋ ਜਾਏਗੀ। ਸੰਗਤ ਵਿੱਚ ਬਹਿ ਕੇ ਜਪ ਸਤਨਾਮ ਸ੍ਰੀ ਹਰ ਕੀਰਤ ਸਾਧ ਸੰਗਤ ਹੈ, ਸਿਰ ਕਰਮਨ ਕੇ ਕਰਮ, ਕਹੋ ਨਾਨਕ ਤਿਸ ਭਇਓ ਪ੍ਰਾਪਤ ਜਿਸ ਪੁਰਬ ਲਿਖੇ ਕਾ ਲਹਿਣਾ। ਇੱਥੇ ਕਮਾਈ।